ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ Mander bai vlog channel ਤੇ। ਆ ਆਉਂਦਾ ਬਾਈ ਸੁੱਖਾ।
ਮੈਂ ਦਾੜ੍ਹੀ ਰੱਖ ਲਈ, ਦਾੜ੍ਹੀ ਦੇ ਕੇਸ ਨੂੰ। ਦਾੜ੍ਹੀ ਦੇ ਕੇਸ ਰੱਖ ਲਏ ਮੈਂ।
ਦਾੜ੍ਹੀ ਦੇ ਕੇਸ ਰੱਖ ਲਏ।
ਜਿਵੇਂ ਐ ਸੋਹਣੀ ਲੱਗਦੀ ਨਾ।
ਹੂੰ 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 ਬਾਈ ਜਿਹੜੇ ਚੈਨਲ ਤੇ ਨਵੇਂ ਆਏ ਭਰਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਈ ਜੀ ਤੂੰ ਕਿਉਂ ਖੁਸ਼ ਹੁੰਦਾ ਨਾ ਏ?
ਇਹਦੀ ਗੱਲ ਤੋਂ ਆਦਾ।
ਸੁੱਖੇ ਤੋਂ ਕਿਵੇਂ? ਟਰੈਕਟਰ ਵਾਲੇ?
ਨਹੀਂ, ਮੈਂ ਪਹਿਲਾਂ ਕਈ ਏਰੀਆ ਵਾਲੇ।
ਤੇ ਅੱਜ ਆਪਾਂ ਲਾਉਣੇ ਟਰਾਲੀ ਦੇ ਬੈੱਡ। ਹਲ ਵੀ ਲਾਉਣੇ ਪੈਣਗੇ ਉਹਦੇ ਮਗਰੋਂ, ਹੈਨਾ? ਇੱਕ ਆਹ ਖੜਾ ਆਪਣਾ ਟਰੈਕਟਰ। ਆਹ ਦੇਖੋ ਕਿਵੇਂ ਗਰਦ ਪਈ ਇਹਦੇ ਤੇ। ਇਹ ਗਰਦ ਬਈ ਆਪਾਂ ਨਾ ਸਰੋਂ ਵਾਲਾ ਵਾਹਣ ਵਾਹਿਆ ਸੀ ਰੋਟਾਵੇਟਰ ਨਾਲ, ਤੇ ਉਹ ਸੁੱਕਾ ਸੀ, ਗਰਦ ਬਹੁਤ ਉੱਡੀ। ਆਹ ਦੇਖੋ। ਫਿਰ ਅਸੀਂ ਕਣਕਾਂ ਕੁਣਕਾਂ ਵੱਢ ਕੇ ਜਦੋਂ ਕੰਮ ਨਿਬੜ ਗਿਆ ਨਾ ਤੂੜੀ ਦਾ, ਫੇਰ ਹੀ ਧੋਵਾਂਗੇ ਇਹਨੂੰ।
ਹਾਂ ਹਾਂ।
ਚੱਲ ਕਰਦਾ। ਆਹ ਤਾਂ ਗਿੱਲਾ ਹੋਊ।
ਐ ਨੂੰ ਮੂੰਹ ਕਰਦੇ ਇਹਦਾ।
ਹੂੰ, ਕਿੱਧਰ ਨੂੰ ਮੋੜ ਕੇ ਲਾ ਦਈਏ?
ਹਾਂ, ਮੂੰਹ ਕੱਚਾ।
ਠੀਕ।
ਇਹਨੂੰ ਗਰੀਸ ਨਹੀਂ ਲਾ ਕੇ ਬਾਈ ਓਏ। ਬਾਪੂ ਜੀ ਨੂੰ। ਬਾਪੂ ਜੀ ਨੂੰ ਸਾਰਾ ਕੋ ਲਾ ਲਾ। ਹੈਂ? ਫੇਰ ਨਾਲ ਵਾਲਾ ਇਹ। ਇਹ ਨਾਲ ਆ।
ਅਚਾਰ ਵੀ ਖਤਮ ਹੋ ਚੁੱਕਿਆ ਜੀ।
ਹੁਣ ਲਾ ਲਓ।
ਮਾੜਾ ਮਾੜਾ ਨਾ ਇਹਨਾਂ ਕਰਦੇ।
ਡੂੰਘਾ ਦਾ ਕੀ ਘਾਹ ਤਾਂ ਘਾਹ ਤਾਂ ਘਾਹ।
ਕੀ ਆ?
<laughs>
ਚਲੋ ਲਾਈਏ ਤੇਰਾ ਬੈੱਡ। ਸੁੱਕਾ ਕਿੱਥੇ ਜਾਂਦਾ? ਬਾਹਰ ਦਾ ਭੇੜ ਦੇ ਭਲਾ ਯਾਰ।
ਨਹੀਂ ਨਹੀਂ, ਹਜੇ ਨਹੀਂ ਵਾਢ, 4-5
ਜੱਸੇ ਨੂੰ ਲੈ ਜਾਂਦੇ।
4 ਦਿਨ ਵਾਢ।
ਆ ਜਾ ਯਾਰ, ਆ ਲਾਈਏ ਤੇਰਾ ਬੈੱਡ।
ਆ ਹੁੰਦੀ ਆ ਖਰ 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 ਖਰ।
ਹੈ?
ਆਹ ਆਉਂਦਾ ਦੂਜਾ।
ਕਿਹਦਾ ਟਰੈਕਟਰ ਹੈ?
ਉੱਥੇ ਨਾ।
ਨਹੀਂ ਜੱਸੇ ਦਾ।
ਜੱਸੇ ਦਾ ਨਾ ਹੈਗਾ, ਅੱਗ ਦਾ ਹੈ। ਅਰੇ ਭਾਈ।
ਤੇ ਗੱਡੀ ਲੈ ਕੇ ਆਇਆ ਮੈਂ ਉਹਦੀ ਸੱਚ ਦੇਵੇ ਦੀ।
ਤੜਕੇ ਦਾ ਲੀਟਰ ਦਾ ਮਾਰ ਵਾਹੀ ਮਾਰੂ ਤੇਰਾ ਭੈਣ ਦੇ ਕੰਡੇ ਦੇ ਨਹੀਂ ਮਾਰਦੀ ਹੱਥਾਂ ਚ ਝੰਜਣ ਮੇਰੇ ਖੇੜੇ।
ਛੱਡੋ ਛੱਡ।
ਇਹ ਨਾ ਭੈਣ ਟਰੈਲੀਆਂ ਵਾਲੇ ਕਾਰ ਕਰਦੇ ਆ ਇੱਥੇ, ਮਾੜੇ ਮਾੜੇ ਬੁੱਚ ਬਣਾ ਦਿੰਦੇ ਨਾ ਦੋਨੇ ਪਾਸੇ ਕਿਤੇ।
ਕਿਵੇਂ ਬੁਰਸ਼ ਯਾਰ ਨਾ ਕਾਲੋ ਕੀਤੀ ਇਹ ਬਾਈ ਗੁਰ, ਇਹ ਕਾਲੋ ਹੀ ਮਾਰਦੀ ਆ, ਇਹਦਾ ਤੇਲ ਲਾਤਾ ਸੀ ਇੱਥੇ।
ਇਹ ਬੁੱਛ ਲਾਏ ਹੁੰਦੇ ਨਾ ਇਹਨਾਂ ਦੇ, ਬੁੱਛ।
ਬਚ ਕੇ, ਬਚ ਕੇ, ਬਚ ਕੇ।
ਬੁੱਛ ਨਹੀਂ, ਬੁੱਛ।
ਬਹੁਤ ਸ਼ਹਿਰ ਦਾ ਕੰਮ ਹੀ ਹੈ ਯਾਰ।
ਨਹੀਂ ਬਈ, ਉਹ ਇਹ ਫਿਰ ਵੀ ਤੂੰ ਮਾੜੇ ਮਾੜੇ ਬੁੱਛ ਲਾਏ ਹੁੰਦੇ, ਬਹੁਤ ਤਾਕਤ ਪਰ ਜਮਾਂ ਹੀ ਡੱਲ ਡੋਲਦਾ।
ਬੋਸ਼ ਤਾਂ ਫਿਰ ਯਾਰ ਫਿਰ ਉਹ ਤਾਂ ਹੋਰ 2000 ਬਣਾ ਲੈਂਦੇ ਸਾਨੂੰ।
ਨਹੀਂ ਬਣਾ ਲੈਂਦੇ, ਮੇਰੇ ਸਾਰਾ 1000 ਰੁਪਇਆ ਨੇ ਲਿਆ ਸੀ ਉਹਨਾਂ ਨੇ, 1000 ਕੇ 1000 ਲਿਆ, 700 ਲਿਆ ਸੀਗਾ।
700 ਦਾ ਬਹੁਤ ਲੱਲੇ ਭਾਈ ਸਾਡੇ ਤੋਂ।
ਥੋੜਾ ਤਾਂ ਤੁਸੀਂ ਜਾਣਦੇ ਹੋ ਜੇ ਕੋਲੇ ਆ।
ਉਹ ਨਹੀਂ ਭਾਈ, ਉਹਦੇ ਨਾਲ ਤੇਰੇ ਨਾਲ ਬਹੁਤ ਫਰਕ ਹੋਊ, ਇਹਦੇ ਵੇਚ ਲਈ। ਉਹਦੇ ਨਾਲ ਬਹੁਤ ਫਰਕ ਹੋਊਗਾ, ਤੂੰ ਬਣਾ ਕੇ ਵੇਚ ਲਈ।
ਕਿਵੇਂ?
ਤੇਰੇ ਅੱਧੀਆਂ ਪੱਤੀਆਂ ਤਾਂ ਉਹੀ ਲਾਤੀਆਂ ਤੇਰੇ ਪੱਟ ਪੁੱਟ ਗਈ।
ਹਾਂ,
ਇਹਦੇ ਕੋਈ ਪੱਤੀ ਨਹੀਂ ਪੱਟ ਕੇ ਲਾਈ।
ਪੱਟ ਕੇ ਤਾਂ ਮੇਰੇ ਯਾਰ ਕਿਹੜੀ ਲਾਈ ਆ?
ਸਾਰੀਆਂ ਨਵੀਆਂ ਬਣਿਆ ਜਗਾੜ ਸਾਰਾ
ਨਹੀਂ, ਮੇਰੇ ਕਿਹੜੀ ਪੱਤੀ ਪੱਟ ਕੇ ਲਾਈ ਉਹਨਾਂ ਨੇ ਯਾਰ?
ਹੈ।
ਕਿਹੜੀ ਲਾਈ ਪੱਟ ਕੇ ਮੇਰੇ?
ਤੇਰੇ ਉਤਲੀ ਪੱਟ ਆਹ ਕੰਨ ਜਾ।
ਉਤਰਾ ਤਾਂ ਨਹੀਂ ਪੱਟਿਆ ਕੰਨ ਮੇਰਾ ਹੈ?
ਤੇਰੇ ਆ ਵੀ ਹਾਂ ਲਾਏ ਤਾਂ ਹੈ ਬਈ ਯਾਰ, ਲਾਏ ਤਾਂ ਹੈ। ਤੇਰੇ ਆ ਵੀ ਭੜਕਾ ਦੀ ਮੈਨੂੰ ਲੱਗਦਾ ਥੱਲੇ ਡਾਲਾ ਡਾਉਣ ਵਾਲੀ ਦਰਲੀ।
ਕਿਹੜੀ
ਐਸ ਲੋਟ ਜਾਊਗਾ।
ਆਹ ਤੁਹਾਡੇ ਵੱਢੀ ਆ ਤਾਂ?
ਸਾਡੇ ਸਾਨੂੰ ਫੜਾ ਦੀ ਉਹਨੇ, ਲਾਈ ਨਹੀਂ।
ਇਹ ਤਾਂ ਸਾਡੇ ਕੋਲ ਹੈਗੀ ਆ। ਹਾਂ, ਮੇਰੇ ਕੋਲ ਹੈਗੀ ਆ ਉਹ ਵੀ।
ਤੇ ਤੂੰ ਜਾ ਕੇ ਵੇਖੀ, ਤੈਨੂੰ ਫਿਰ ਪਤਾ ਲੱਗੂ। ਵੇਖ ਲੈ ਬਈ, ਇਹ ਇਸੇ ਪਾਸੇ ਉਹ
ਆ ਚੜਾ ਨਹੀਂ
ਉਤਲੇ ਕੰਨ ਇਹ ਵੀ ਹੈਗੇ ਆ, ਮੈਂ ਤਾਂ ਸਾਡੇ ਕਿ ਨਹੀਂ ਲੱਗੇ ਸੀਗੇ।
ਇਹਦੇ ਬਸ ਦਰਖਤ ਕਿਵੇਂ?
ਉਹਦੇ ਖਾਣੇ ਕੇ ਸਾਡੇ।
ਇਹਦਾ ਡਾਲਾ ਹੁਣ ਤਾਂ ਨੂੰ ਵੀ ਖੁੱਲ ਜਾਂਦਾ ਹੈ।
ਇੱਕ ਹੀ ਕੰਨ ਜਿਹਾ ਲਾਇਆ ਪਰਲੇ ਪਾਸੇ ਵਾਲਾ, ਉਹ ਵੀ ਜਿਹੜਾ ਅੰਦਰ ਬਾਹਰ ਆਉਂਦਾ।
ਉਹ ਵੀ ਜਿਹੜਾ ਜ਼ਿਆਦਾ ਲੱਗਣ ਨਹੀਂ ਦਿੰਦਾ ਸੀ।
ਇੱਧਰਲੇ ਦੋਨੇ ਹੈਗੇ। ਮਾਰੋ ਹੁਣ ਜੇ ਮੇਰੇ ਮਾਰਿਆ, ਮੈਂ ਤੈਨੂੰ ਦੱਸਾਂ।
ਨਹੀਂ ਮਾਰਦੀ ਤਾਂ ਨਹੀਂ ਯਾਰ, ਉਹਲੇ ਪਾਸ ਫੜਦਾ ਤੂੰ। ਇਹ ਸਮਾਨ ਤਾਂ ਉਹਨਾਂ ਤੋਂ ਲਿਆ ਉਹਨੇ ਉਦੋਂ।
1500 ਦਾ ਸਮਾਨ ਆ।
ਦੂਜੇ ਤੋਂ ਯਾਰ, ਨੈਸ਼ਨਲ ਵਾਲਿਆਂ ਤੋਂ।
2000, 2000 ਲਵਾਈ ਲੈ ਲਈ।
2000 ਲਵਾਈ ਲੈ ਲਈ।
ਬਾਹਰ ਲਏ ਪੈਸੇ ਯਾਰ ਮੇਰੇ, ਉਹਨੇ 1000 ਸਾਰਾ ਕੁਛ ਸਰ।
ਪੈਸੇ ਲੈ, ਨਹੀਂ ਨਹੀਂ, ਪੈਸੇ ਜ਼ਿਆਦਾ ਲਏ ਉਹਨੇ, ਆਪਾਂ ਇਹ ਨਹੀਂ ਕਹਿੰਦੇ ਪੈਸੇ ਉਹਨਾਂ ਨੇ
ਲੋਹਾ ਵੀ ਆਪਦੇ ਕੋਲ ਜਿਹੜਾ ਲਾਇਆ ਉਹਨਾਂ ਨੇ 1000 ਰੁਪਇਆ ਲਿਆ ਮੇਰੇ।
ਅੱਛਾ, ਉਧਰ ਨੂੰ ਦੇਖੋ।
ਚੱਲ ਚੱਲ ਚੱਲ।
ਇਹਦਾ ਤੇਰਾ ਆਹ ਚੰਗਾ ਤੁਹਾਡੇ ਸਪੋਰਟ ਲਾ ਜਿਹੜੀ ਇੱਥੇ ਆ ਪੱਤੀ ਆਹ ਲਾਇਆ ਤਾਂ ਮੇਰੇ ਵੀ ਆ ਚ ਲੋਹਾ, ਪਰ ਆਹ ਸਪੋਰਟ ਨਹੀਂ ਜਿਹੜੀ ਤੁਹਾਡੇ ਲਾਈ ਆਹ ਲਾਈ ਵਿਚਾਲੇ ਪੱਤੀ ਦੀ ਬਣਾ ਕੇ। ਇਹਦੇ ਨਾਲੋਂ ਡਾਊਨ ਚਲੋ ਵਿੰਗਾ ਹੋ ਗਿਆ ਮੇਰਾ ਥੋੜਾ ਜਿਹਾ।
ਹਾਂ, ਲੈ ਦੋ ਪਹਿਲੇ ਤੇ ਟਾਕੀ ਮਾਰੀਏ ਬੈਠ ਤੇ। ਲਿਆ ਤੂੰ ਨਟ ਨੂੰ ਲਿਆ ਜਾ ਕੇ ਚਾਬੀਆਂ ਮਾਰ।
ਮੈਂ ਬਹੁਤ ਲੱਲਾ ਹੋ ਗਿਆ ਸੀ ਭਰਾਵਾ ਇੱਥੇ ਆ ਕੇ, ਪਤਾ ਇੱਧਰੋਂ ਇੱਥੇ ਉਹ ਅੱਖ ਦੀ ਬੈਠਾ ਉੱਤੇ, ਮੈਂ ਕਿਹਾ ਇਹ ਪਊਗਾ।
ਕਿਵੇਂ ਕਿ ਕੁੱਤੀ ਆ ਗਈ ਸੀ?
ਇਹ ਬਾਬਾ ਨਾ ਭੌਂਕੇ ਉੱਥੇ ਬੈਠੀ ਡਿੱਗੀ ਇੱਕ ਟੈਂਕੀ ਕੋਲੇ।
ਪਈ ਨਹੀਂ?
ਪਈ ਵੀ ਨਹੀਂ। ਮੈਂ ਕਿਹਾ ਕੰਮ ਤਾਂ ਹੋ ਗਿਆ ਗਲਤ।
ਨਹੀਂ, ਹੁਣ ਉਹਨੂੰ ਪਤਾ ਲੱਗ ਗਿਆ ਬਈ ਉਹਨੂੰ ਵਿਚਾਰੀ ਨੂੰ ਵੀ ਇਹ ਬੰਦਾ ਨਹੀਂ ਪੈਣ ਵਾਲਾ।
ਹੁਣ ਨਹੀਂ ਅੰਦਰ ਅੰਦਰ ਜਾਂਦੀ, ਇੱਥੇ ਰਹਿੰਦੀ ਆ।
ਹੂੰ ਹੂੰ
ਵਧੀਆ ਬਾਲੇ ਵਧੀਆ, ਫਿਰ ਠੀਕ ਆ। ਅੰਦਰ ਨਾ ਲਿਆ ਕਰੋ ਯਾਰ, ਕੁੱਤਾ ਤਾਂ ਕੁੱਤੇ ਹੁੰਦਾ।
ਹਾਂ, ਨਹੀਂ ਸਹੀ ਗੱਲ ਆ ਯਾਰ, ਪਰ ਕਈ ਨਾ ਪਤਾ ਕੀ ਗੱਲ ਹੈ, ਕਈ ਤਾਂ ਯਾਰ ਉਹਦੇ ਬਿਸਤਰੇ 'ਚ ਉਹਨੂੰ ਪਾਈ ਫਿਰਦੇ ਆ।
ਨਹੀਂ, ਗਲਤ ਆ ਗੱਲ, ਗਲਤ ਆ।
ਹੂੰ। ਆਪਣੇ ਤਾਂ ਨਹੀਂ ਫਿੱਟ ਇਹ ਕੰਮ ਯਾਰ। ਨਹੀਂ, ਆਪਾਂ ਇਹ ਨਹੀਂ ਆਂਦੇ ਉਹ ਬੇਸ ਆਪਾਂ ਇਹਨੂੰ, ਚੱਲ ਇਹਨੂੰ ਖਵਾਓ ਪਿਆਓ ਨਹੀਂ।
ਸਾਡੇ ਸ਼ੋਰ ਨੂੰ ਮੈਂ ਨਾ ਮੇਰੇ ਤੇਰੇ ਲੀੜੇ ਨਾਲ ਵੀ ਲੱਗ ਗਿਆ ਤੇ ਲੀੜੇ ਲਾਹ ਦੇਣੇ। ਹਾਂ, ਉਹ ਖਾ ਪਾਉਣ ਨੂੰ ਵੀ ਐ ਨਹੀਂ ਗਾ, 50-50 ਰੁਪਏ ਦੀ ਮੈਂ ਵੀ ਗੋਲੀ ਉਹਨੂੰ ਬਹੁਤ ਵਾਰੀ ਦਿੱਤਾ, ਚਾਰ ਚਾਰ ਪੰਜ ਵਾਰੀ ਜੀਆਂ ਜੂਆਂ ਜੀਆਂ ਨੂੰ।
ਨਹੀਂ ਨਹੀਂ, ਉਹ ਤਾਂ ਯਾਰ ਠੀਕ ਠੀਕ ਆ ਯਾਰ, ਉਹ ਤਾਂ ਫਿਰ ਹੱਕ ਵੀ ਬਣਦਾ ਯਾਰ ਆਪਣਾ।
ਹਾਂ
ਨਹੀਂ,
ਹਾਂ,
ਸਾਂਭ ਸੰਭਾਲ ਕਰਨੀ ਹੈ ਫਿਰ ਤਾਂ ਯਾਰ ਉਹਨੂੰ ਸੰਭਾਲਣਾ।
ਉਹਦਾ ਆਪਾਂ ਥੋੜੇ ਗਾਂ ਪੈ ਜਾ ਆ ਨਾ ਨਾ ਲਵਾਈਆਂ ਹੁੰਦੀਆਂ ਪੱਤੀਆਂ ਵਾਲੇ ਬੈੱਡ ਹੈ।
ਹੋਰ ਯਾਰ, ਆਪਾਂ ਦੂਜੇ ਲਵਾਉਣਾ ਸੀ ਨਾ, ਸਰੀਏ ਨਹੀਂ ਲਵਾਉਣੇ ਸੀ, ਇੱਥੇ ਵੀ ਐਂਗਲ ਲਵਾਉਣੇ ਸੀ ਨਾ।
ਹਾਂ ਵੀ ਐਂਗਲ ਲੱਗਣ ਦੇ ਬੱਤੀਆਂ ਵਾਲੇ ਹੁੰਦਾ ਨਾ ਕੰਮ ਕਿਤੇ ਆਪਣਾ। ਆਪਣੇ ਤਾਂ ਨਾ ਇਹ ਕੀ ਹੁੰਦੇ ਆ ਨਾਲੀ ਦਾ ਆਪਾਂ ਕਹਿੰਦੇ ਵੀ ਆਪ ਹੀ ਕਰ ਲੈਂਦਾ ਭਾਂਡੇ।
ਜਾਲੀ ਕਲੀ ਲੱਗਣੀ ਸੀ। ਆਪਣੇ ਯਾਰ ਇਹ ਚੀਜ਼ ਦਾ ਪਤਾ ਹੀ ਨਹੀਂ ਸੀ।
ਬਾਹਰੋਂ ਆ ਥੋੜਾ ਟਰੈਕਟਰ ਦੇ ਮਾਰ ਵੱਜ ਕੇ ਤੇ ਗ੍ਰਾਈਂਡਰ।
ਇੱਕ ਗੱਲ ਹੋਰ ਵੇਖੀ, ਜਿੱਥੇ ਜੰਗਾਲ ਪਈ ਉੱਥੇ ਜੰਗਾਲ ਪਈ ਆਵੇ ਹੈਨਾ। ਆ ਵੇਖੀ, ਆ ਇੱਥੋਂ ਐਂ ਵੀ ਚੱਕਦਾ ਨਹੀਂ।
ਆ ਇਹਨੂੰ ਪਈ ਵੀ ਨਾ।
ਇਹਨੂੰ ਪਈ ਵੀ ਆ। ਬਾਹਰ ਬਾਹਰ ਵੀ ਤੇਲ ਲੱਗ ਜਾਏਗਾ ਨਹੀਂ।
ਨਹੀਂ, ਗ੍ਰਾਈਂਡਰ ਵੱਜ ਕੇ ਰੰਗ ਮਰਾਉਣਾ ਮੈਂ ਤਾਂ ਆਪ ਇੱਥੇ ਲਵਾ।
ਵਿੱਚੋਂ ਆ ਵੇਲਾ ਤੂੰ, ਵਿੱਚੋਂ ਜਮਾ ਕਾਇਮ ਆ ਯਾਰ।
ਵਿੱਚੋਂ ਪੂਰੀ, ਵਿੱਚੋਂ ਤਾਂ
ਇੱਕ ਭੋਰਾ ਵੀ ਐ ਨਹੀਂ ਕਿਤੇ ਜੰਗਾਲ ਹੋਊ ਜਾਂ ਕਿਵੇਂ ਹੈ। ਤੇਲ ਬਹੁਤ ਗੰਦੀ ਸ਼ੈ ਆ ਇਹ।
ਤੇਲ ਚ ਮੈਂ ਵੀ ਬਹੁਤ।
ਤੇਲ ਲਾ ਦੇ, ਰੋਕ ਲੈ, ਰੋਕ ਲਿਆ ਕਰ।
ਇਹਦੀ ਭਲਾ ਦੇ ਹੋਰ ਲਿਆਉਂਦੇ ਹਿੱਸਾ। ਹਿੱਸਾ ਨਾ ਉਹ ਕਰਦੇ।
ਕੰਮ ਹੋਰ ਕੁਝ ਲੱਗ ਜਾਂਦਾ 40,000 ਦੇ ਕੰਮ।
ਹਿੱਸਾ ਭਲਾ ਇਸੇ ਦੀ ਹੋਰ ਲਿਆਉਂਦੇ, ਨਵਾਂ ਲੈ ਕੇ ਲਾ ਦਿੰਦੇ।
ਹਾਂ, ਉਹਨੂੰ ਛੇੜ ਦੇ ਨਾ ਕਿ ਨਹੀਂ?
ਤੇ ਉਹਨੇ ਭੈਣਾ ਤੁਹਾਨੂੰ ਅੱਜ ਨੂੰ
ਉਹਨਾਂ ਨੇ ਨਜ਼ਾਰਾ ਹੀ ਲਿਆ ਦੇਣੇ ਭਰਾਵਾ।
ਯਾਰ 20 ਟਰਾਲੀਆਂ ਬਣ ਜਾਇਆ ਕਰਨੀਆਂ ਸੀ। ਹੈਂ? ਜੇ ਮੰਨ ਕੇ ਚੱਲ 38 40।
ਐਂਤੀ ਤੁਰੀਆਂ ਟਰਾਲੀਆਂ ਘਾਟਾ ਆਖਿਆ ਨਹੀਂ 20, ਹਰੇ 20 ਤੋਂ।
ਹਾਂ, ਜਾਂ 38 40 ਟਰਾਲੀਆਂ ਵੇਖ ਲਾ ਬਣਾਉਣੀਆਂ, ਅੱਧੀਆਂ ਊਂ ਹੀ ਬਣ ਜਾਣੀਆਂ। 2, 4, 6 ਤੇ 8, 8 ਦੂਣੀ 16, ਕਿੰਨੇ ਨਟ? ਇੱਕ ਹੋਰ ਆ। ਇਹ ਫੇਰ ਪੈ ਜੀ।
ਉਹ ਇੰਨਾ ਜਾਲੀ ਲੱਗਣ ਕਰਨਾ ਤੁਹਾਨੂੰ ਰੱਖੇ ਨਾ ਫਿਰ ਚੱਕ ਕੇ ਰੱਖਣਾ ਔਖਾ, ਮੁੜ ਕੇ ਕੰਗਣੀ ਦਿੱਤੀ ਆ ਉਹਦੇ।
ਉਹਦਾ ਤਾਂ ਯਾਰ ਬਾਹਲਾ ਨਜ਼ਾਰਾ ਹੈ।
ਉਹ ਉੱਤੇ ਚੜ੍ਹ ਜਾਂਦੀ ਆ ਆਟੋਮੈਟਿਕ ਦੇ।
ਇਹੀ ਚੱਕ ਲਾ ਬਈ।
ਬਾਡੀ ਦੇ।
ਇੱਧਰ ਲੈ।
ਜਦੋਂ ਬਾਡੀ ਦੇ ਉੱਤੇ ਚੜ੍ਹ ਜਾਂਦੀ ਆ ਤੇ ਮੌਜ ਨਾਲ ਦਾ।
ਕਣਕਾਂ ਜਿਹੜੀਆਂ ਹੁਣ ਨੂੰ ਲੈ ਜਾਣੀਆਂ ਨੱਪ ਕੇ ਲੋਕਾਂ ਨੇ ਨਾ। ਬਹੁਤ ਕਣਕ ਵੱਢੀ ਜਾਂਦੀ ਬਈ ਉਹਨੂੰ। ਜੇ ਨਾ ਮੌਸਮ ਦਾ। ਇਹ ਹਜੇ ਮਤਲਬ ਕੰਮ ਚੰਗਾ ਹੀ ਕਰ ਗਿਆ। ਤੂੰ ਪੁੱਛ ਕਿਵੇਂ? ਹੁਣ ਜਿਨ੍ਹਾਂ ਨੇ ਮੱਕੀ ਮੂੰਗੀ ਮਾਂਗੀ ਬੀਜਣੀ ਹੈ ਨਾ, ਵਾਹਣ ਵੂਹਣ ਮਾੜੇ ਮੋਟੇ ਸੁੱਕੇ ਸੀ, ਗਿੱਲ ਜਿਹੀ ਬਣਾ ਗਿਆ।
ਸਾਰੇ ਸਾਰੇ ਪਾ ਦੇ ਕਰਾਂ। ਘਾਹ ਤੇ ਲਾਵਾਂ। ਆਹ ਵੰਗੇ ਪਾ ਕੇ ਲਾਵਾਂਗੇ ਮੁੜ ਕੇ, ਕਿ ਨਹੀਂ?
ਹੂੰ, ਇਹਨਾਂ ਦਾ ਵੰਗੇ ਪਾ ਕੇ।
ਮੈਂ ਕਿਹਾ ਬੜਾ ਲੋਟ ਆਉਂਦਾ ਇਹਦੇ ਵਿੱਚ, ਹੈਂ, ਚੈਨਲ ਵਾਲਿਆਂ ਦਾ ਨਾ।
ਕਿਹੜਾ?
ਹਾਂ।
ਹਾਂ।
ਪੂਰਾ ਮੋਟਾ ਹੁੰਦਾ ਹੈ।
ਚੱਕ ਬਈ।
ਉਹ ਆਪਣੇ ਆ ਚੈਨਲ ਸੀ ਨਾ ਜਿਹੜੇ ਲਾਏ ਵੱਡੇ।
ਹੈਂ?
ਵੱਡੇ ਚੈਨਲ ਆਪਣੇ ਬੜੇ ਚੰਗੇ ਆ।
ਨਹੀਂ, ਨਹੀਂ, ਜਿੱਥੇ ਗਏ ਸੀ ਉਹ।
ਕਿੰਨੇ ਜਣੇ ਤੁਸੀਂ ਭਰਨ ਵਾਲੇ ਹੈਂ? ਕਿਹੜੇ ਕਿਹੜੇ ਆ?
ਕਾਫੀ ਹੈ।
ਆ ਫੜ।
ਮੈਂ ਕਿਹਾ ਬਾਹਰ ਤਾਂ ਜਿੰਦਰੋਂ ਤਾਂ ਜਿੰਦਰਾ ਠੋਕਿਆ ਪਿਆ।
ਓਏ, ਅਸੀਂ ਨਾ ਪਹਿਲਾਂ ਜਦੋਂ ਨਾ ਆਖਿਆ ਨਾ ਤੜਕੇ ਜਾ ਕੇ ਹੋਰ ਪੁੱਛਦਾ ਹੈ।
ਹਾਂ।
ਉਹ ਆਂਹਦਾ ਮੈਂ ਗੁਰਪ੍ਰੀਤ ਨੂੰ ਪੁੱਛਦਾ ਹੈ।
ਹਾਂ।
ਮੈਂ ਕਿਹਾ ਚੰਗਾ।
ਹਾਂ।
ਅਸੀਂ ਆਖਿਆ ਫਿਰ ਵੀ ਉਹਨੂੰ ਮਿਲ ਗਿਆ ਉਹ ਕੋਈ ਬੰਦਾ।
ਹਾਂ।
ਉਹਨੇ ਫੇਰ ਫੋਨ ਲਾਇਆ।
ਆਪਾਂ ਇੱਧਰ ਓਏ।
ਮੈਨੂੰ ਆ ਸੀ, ਮੈਂ ਕਿਹਾ ਕਣਕ ਪਈ ਆ, ਫਿਰ ਤਾਂ ਮੈਂ ਆਖਿਆ ਲਾਹ ਦਿੰਦਾ। ਨਹੀਂ ਆ, ਰਹਿਣ ਦੇ ਤੂੰ ਮੈਨੂੰ ਆ।
ਲਾਉਣਾ ਸੀਗਾ ਯਾਰ।
ਮੈਨੂੰ ਆ ਜਦੋਂ ਮੈਂ ਲਾਉਣੀ ਘਰੇ, ਮੈਂ ਘਰੇ ਤਾਂ ਲਿਆ।
ਲਾ ਦੇ।
ਆਹ ਫਿਰ ਤੂੰ ਰਹਿਣ ਦੇ ਆ ਮੈਨੂੰ ਆ।
ਕਿਹਦਾ ਨਾਲ ਕਿਹਦਾ? ਠੀਕ ਹੈ।
ਹੁਣ ਵੀਡੀਓ ਕਾਲ ਕਰਕੇ ਵਿਖਾਈ ਇਹਨੇ ਲਾਈ ਇਹਨੇ ਮੈਂ।
ਨਹੀਂ, ਨਹੀਂ, ਇਹ ਤੇਰੀ ਬਣਾਉਣਾ ਵੀਡੀਓ, ਤੈਨੂੰ ਚੜਾਉਣਾ ਦੁਨੀਆ ਤੇ। ਠੀਕ ਹੈ।
ਹੈਲੋ। ਆਹੋ।
ਆ ਗਿਆ, ਆ ਗਿਆ।
ਆ ਯਾਰ, ਆ ਤੁਸੀਂ ਗੱਲ ਰੋਡ ਤੇ ਜਾਂਦੇ ਰਹਿੰਦੇ, ਨਟ ਤੇ ਸਾਨੂੰ ਕਢਾਓ ਭਾਈ ਇੱਥੇ ਦੋ।
ਕਾਹਦੇ?
ਇਹਦੇ ਨਾਲ ਲੱਗੇ ਦੇ, ਉਤਲੇ ਦੇ।
ਨਾਲ ਜਮਾਂ ਹੈ ਨਾ?
ਹਾਂ। ਦੱਸੇ ਕੋਲੇ ਆ ਤਾਂ ਭੈਣ ਮੂੰਹ ਚ ਮਰਾ ਕੇ ਲੈ ਕੇ।
ਇਹ ਨਾ ਹੋਰ ਵੀ ਕੰਮ ਕਰਦਾ ਯਾਰ, ਇੱਕ ਨਾ ਹੱਬ ਦੇ ਵੀ ਕਢਾਉਣਾ। ਹੱਬਾਂ ਦੇ ਕਢਾਏ ਹੋਣ ਨਾ।
ਤੇ ਇੱਕ ਇਹਦਾ ਤੂੜੀਆਂ ਨੂੰ ਥੋੜ੍ਹੀ ਘੱਟ ਦਾ। ਜਾ ਕੇ ਮੋਰੀ ਵਾਲਾ ਪਾਸਾ ਮਗਰ ਕਰ ਦੇ। ਸਾਫ਼ ਸਾਫ਼ ਗਾਂਹ ਕਰ ਦੇ।
ਉਹ ਮੂਹਰੇ ਦਾ ਆ ਜੂ। ਮਗਰ ਮਗਰ ਖਰਾਬ।
ਮਗਰ ਕਿਹੜਾ ਨੇ ਦਾਣੇ ਪੈਣੇ ਆ?
ਨਹੀਂ, ਉਹ ਥੱਲੇ ਆਊਗਾ ਨਾ। ਉਹ ਜਿਵੇਂ ਆਏ ਆ, ਆ ਵੇਖ ਲੈ। ਆ ਉਹਨਾਂ ਦੇ ਕੰਮ ਕੀਤੇ। 2 ਸਾਲਾਂ ਤੋਂ ਨਵੇਂ ਭਾਲ ਹੈ ਨਾ। ਤਾਂ ਕੋਈ ਨਹੀਂ।
ਖਾਲੀ ਆ, ਲਾਉਣੀ ਵਿੱਚ ਮਾੜਾ ਮੋਟਾ। ਟਾਕੀ ਲਾ ਦੇ ਉਧਰਲੇ ਪਾਸੇ ਦੇ।
ਨੀਰੂ ਵੀ ਜਾਂਦਾ।
ਮਾੜਾ ਜਿਹਾ ਲਿਆ ਖਾ ਉੱਥੋਂ।
ਹਾਂ, ਫੜਾ ਯਾਰ ਰੱਸੀ ਮੈਨੂੰ, ਮੈਂ ਇੱਧਰ ਰੱਸੀ ਬੰਨ੍ਹ ਕੇ ਲਿਆਉਂਦਾ।
ਲੈ ਰੱਸੀ ਬੰਨ੍ਹ ਲੈ।
ਇੱਥੇ ਤਾਂ ਹੋਰ ਟੇਪ ਵੀ ਹੋਵੇ ਨਾ।
ਛੁੱਟੀ ਲੰਘਾ ਦੀ ਹੈ ਕਿ ਨਹੀਂ?
ਸੱਦਿਆ ਹੀ ਆ ਉਹਨੂੰ।
ਹੈਂ?
ਸੱਦਿਆ।
ਸੱਦਣਾ ਪੈਣਾ।
ਚਲਾ ਗਿਆ। ਮੈਂ ਕਿਹਾ ਰੰਗਾ ਇੱਕ ਵਾਜੂਗਾ।
ਇਹ ਤਾਂ ਵੱਜ ਹੀ ਗਿਆ। ਪਰ ਉਹ ਦੁੱਗਾ ਥੋੜਾ ਜਾਊਗਾ ਇਹ। ਉਧਰ ਜਦੋਂ ਬੁਲਾਵੇਂ ਬੇਹਿਸਾਬੇ ਛੰਡੀ ਆਇਆ।
ਉਹ ਮੈਂ ਨਿਕਲੇ ਨਾ।
ਉਹਦਾ ਕਹਿਰਾ ਪਕੈਰੇ ਬਹੁਤ ਸੀ।
ਇੱਕ ਵਾਰੀ ਬਹੁਤ ਸੀ ਬਈ ਉਹ।
ਮੈਂ ਤਾਂ ਵਜਨ ਵਾਹਵਾ ਹੁੰਦਾ ਨਾ। ਹੋਰ ਪਾ ਦਿੰਦੇ ਕਿ ਹੋ ਗਿਆ।
ਗੋਰਾ ਟਰੈਕਟਰ ਲੈ ਕੇ ਆਉਂਦਾ।
ਟਰੈਕਟਰ ਨਾਲ ਲਿਆਉਂਦਾ। ਸਾਡੇ ਕਿਉਂ ਨਹੀਂ ਉੱਥੇ?
ਟਰਾਲੀ ਤੇ ਲਾਉਂਦੇ ਹੁੰਦੇ ਸੀ।
ਮੈਂ ਆਖਿਆ ਪਹਿਲਾਂ ਉਹਨੂੰ।
ਜਾਂ ਟੁੱਟਣ ਦਾ ਖਤਰਾ ਹੋਊਗਾ।
ਮੋਢੀਆਂ ਕਰੀਆਂ ਹੋਣਗੀਆਂ ਇਹ। ਨਹੀਂ, ਇਹਨਾਂ ਦਾ ਕੀ ਦੇ, ਇਹਨਾਂ ਦਾ ਲੋਡ ਹੋਣਾ ਜਦੋਂ ਆਪਾਂ ਬਣਾਉਣੇ ਆ।
ਡਰਮ ਕੋਲੇ ਰੱਖਿਆ ਹੋਇਆ ਤਾਂ। ਡਰਮ ਕੋਲੇ ਰੱਖਿਆ ਸੀ। ਕਾਲਾ ਪਾਨਾ, ਚਾਰ ਚਾਰ ਦਾ ਪਾਨਾ, ਚਾਰ ਪੰਜ ਦਾ।